ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਆਰਗੈਨਿਕ ਕਣਕ, ਸਾਲ ਪੰਜਵਾਂ ਹੈ। ਆਹ ਆਰਗੈਨਿਕ ਕਣਕ ਦੇ ਬੂਟੇ ਨੇ, ਆ ਦੇਖ ਸਕਦੇ ਆਪਾਂ। ਤੇ ਚਾਰ ਚਾਰ ਇਹਨੇ ਲਗਭਗ ਟਿੱਲਰ ਬਣਾਏ ਨੇ ਇੱਕ ਇੱਕ ਬੂਟੇ ਨੇ, ਚਾਰ ਵੀ ਹੈਗੇ, ਪੰਜ ਵੀ ਹੈਗੇ ਹਾਲੇ ਤੱਕ। ਤੇ ਕਿਸਮ ਹੈ ਇਹ ਡੀ ਬੀ ਡਬਲਯੂ ਤਿੰਨ ਸੌ ਤਿੰਨ। ਡੀ ਬੀ ਡਬਲਯੂ ਤਿੰਨ ਸੌ ਤਿੰਨ ਇਸ ਕਰਕੇ ਇਸ ਵਾਰ ਆਪਾਂ ਇਹ 'ਚ ਬੀਜੀ ਹੈ ਕਿਉਂਕਿ ਇਹਦਾ ਜਿਹੜਾ ਨਿਊਟ੍ਰੀਸ਼ਨ ਲੈਵਲ ਹੈ ਉਹ ਦੂਸਰੀਆਂ ਕਣਕਾਂ ਨਾਲੋਂ ਥੋੜ੍ਹਾ ਵਧੀਆ। ਅਤੇ ਆਹ ਇਹਦੇ ਵਿੱਚ ਆਪਾਂ ਨੇ ਖਾਲੀਆਂ ਪਾਈਆਂ ਹੋਈਆਂ ਸੀ, ਪਾਣੀ ਇਹਨੂੰ ਹਲੇ ਪਹਿਲਾਂ ਹੀ ਲਾਇਆ ਅਤੇ ਪਹਿਲਾ ਪਾਣੀ ਇਹਨੂੰ ਆਪਾਂ ਨੇ ਸੱਠ ਦਿਨ 'ਤੇ ਲਾਇਆ, ਕਿਉਂਕਿ ਪਿਛਲੇ ਸਾਲ ਇਹ ਤਜਰਬਾ ਕੀਤਾ ਸੀ ਬਈ ਜੇ ਆਪਾਂ ਇਹਨੂੰ ਪਹਿਲਾਂ ਪਾਣੀ ਲਾ ਦਿੰਦੇ ਹਾਂ ਇਹ ਕਣਕ ਡੋਲ ਜਾਂਦੀ ਹੈ। ਅਤੇ ਆਹ ਇਹਦੇ 'ਚ ਖਾਲੀਆਂ ਕਰਕੇ ਪਾਣੀ ਲਾਇਆ ਆਪਾਂ ਨੇ। ਅਤੇ ਦੂਸਰਾ ਇਹਦੇ 'ਚ ਕਰਚੇ ਵਗੈਰਾ ਸਾਰੇ, ਕਿਉਂਕਿ ਝੋਨਾ ਵੀ ਇਹਦੇ 'ਚ ਔਰਗੈਨਿਕ ਹੀ ਸੀ, ਉਹ ਸਾਰੇ ਵਿੱਚ ਹੀ ਵਾਹੇ ਨੇ। ਅਤੇ ਖਾਲੀਆਂ ਦੇ ਵਿੱਚ ਇਹਨੂੰ ਪਾਣੀ ਲਾਇਆ, ਦੋ ਦਿਨਾਂ ਦੇ ਵਿੱਚ ਇਹ ਬਿਲਕੁਲ ਖਾਲੀ ਹੋ ਗਿਆ। ਪਹਿਲਾਂ ਕਣਕ ਬੀਜਣ ਵੇਲੇ ਪੂਰੀ ਗਿੱਲ ਦੇ ਵਿੱਚ ਆਪਾਂ ਇਹਦੇ 'ਚ ਕਣਕ ਬੀਜੀ ਹੋਈ ਹੈ। ਹੋ ਸਕਦਾ ਕਿਸੇ ਨੂੰ ਇਹ ਗੱਲ ਨਾ ਮੰਨਣਯੋਗ ਵੀ ਲੱਗਦੀ ਹੋਵੇ ਬਈ ਇਹਦੇ ਵਿੱਚ ਕੁਛ ਨਹੀਂ ਪਾਇਆ ਗਿਆ। ਇਹਦੇ 'ਚ ਪੰਜ ਸਾਲਾਂ ਤੋਂ ਕੋਈ ਇੱਕ ਮੁੱਠੀ ਵੀ ਕਿਸੇ ਵੀ ਜਿਹੜਾ ਆਪਣਾ ਔਰਗੈਨਿਕ ਤੋਂ ਬਿਨਾਂ ਜਿੰਨੇ ਵੀ ਰਸਾਇਣਿਕ ਰੇਹ ਨੇ, ਭਾਵੇਂ ਉਹ ਡੀ ਏ ਪੀ ਹੈ, ਚਾਹੇ ਉਹ ਆਪਣਾ ਯੂਰੀਆ ਹੈ, ਕੋਈ ਵੀ ਰਸਾਇਣਿਕ ਰੇਹ ਇਹਦੇ ਵਿੱਚ ਨਹੀਂ ਪਾਇਆ ਗਿਆ। ਇਸ ਤਰ੍ਹਾਂ ਦੇ ਇਹਦੇ ਬੂਟੇ ਨੇ ਤਿੰਨ ਸੌ ਤਿੰਨ ਡੀ ਬੀ ਡਬਲਯੂ, ਛਿੱਟੇ ਦੀ ਬਿਜਾਈ ਹੈ। ਹਾਲਾਂਕਿ ਵਿੱਚ ਆਹ ਵੱਟ ਦੇ ਨੇੜੇ ਨੇੜੇ ਨਦੀਨ ਹੈਗੇ, ਵਿੱਚ ਇਹਦੇ ਨਦੀਨ ਵੀ ਕੋਈ ਹੈ ਨਹੀਂ ਬਹੁਤੇ। ਖੰਡੀ ਹੈ ਥੋੜ੍ਹੀ ਬਹੁਤ। ਖੰਡੀ ਦੀਆਂ ਜੜ੍ਹਾਂ ਜੇ ਆਪਾਂ ਪੱਟ ਕੇ ਦੇਖਦੇ ਹਾਂ, ਪਿਛਲੇ ਸਾਲ ਵੀ ਇਹ ਦੱਸਿਆ ਸੀ ਵੀ ਇਹਦੇ ਇਹਦੀਆਂ ਜੜ੍ਹਾਂ ਦੇ ਵਿੱਚ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੁੰਦੇ ਨੇ, ਜਿਨ੍ਹਾਂ ਦਾ ਕਿਤੇ ਨਾ ਕਿਤੇ ਫਾਇਦਾ ਵੀ ਹੁੰਦਾ, ਕਿਉਂਕਿ ਇਹ ਨਾਈਟ੍ਰੋਜਨ ਨੂੰ ਫਿਕਸ ਕਰ ਦਿੰਦੇ ਨੇ ਜ਼ਮੀਨ ਦੇ ਵਿੱਚ। ਬਾਕੀ ਹਾਲੇ ਤੱਕ ਮੈਨੂੰ ਇਸ ਦੇ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਦਸ ਕੁਆਂਟਲ ਪ੍ਰਤੀ ਏਕੜ ਦਾ ਝਾੜ ਮਿਲਿਆ ਪਿਛਲੇ ਸਾਲਾਂ ਦੌਰਾਨ। ਇਸ ਵਾਰ ਦੇਖਦੇ ਹਾਂ ਬਈ ਇਹਦਾ ਝਾੜ ਕਿੱਥੇ ਤੱਕ ਪਹੁੰਚਦਾ, ਕਿੰਨਾ ਹੁੰਦਾ। ਕੁਦਰਤੀ ਖੇਤੀ ਕਹਿ ਲਓ ਭਾਵੇਂ ਇਹਨੂੰ, ਭਾਵੇਂ ਇਹਨੂੰ ਔਰਗੈਨਿਕ ਵੀਟ ਕਹਿ ਲਈਏ ਆਪਾਂ। ਅਤੇ ਖਾਣ ਦੇ ਵਿੱਚ ਵੀ ਬਹੁਤ ਵਧੀਆ ਹੁੰਦੀ ਹੈ ਅਤੇ ਪਚਣ ਦੇ ਵਿੱਚ ਵੀ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਇਹਦੇ 'ਚ ਗਲੂਟਨ ਦੀ ਮਾਤਰਾ ਕਾਫੀ ਘੱਟ ਹੁੰਦੀ ਹੈ। ਅਤੇ ਵੀਡੀਓ ਦੇ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।